ਤੁਹਾਡੇ ਇਲਾਕੇ ਦਾ
ਝਾੜੂ ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ।
ਜਾਣ ਕੇ ਅਪਾਰ ਖੁਸ਼ੀ ਹੋਵੇਗੀ ਕਿ ਸਾਰੇ ਪੰਜਾਬੀਆਂ ਨੇ ਝਾੜੂ, ਝਾੜੂ, ਝਾੜੂ। ਆਮ ਆਦਮੀ ਪਾਰਟੀ ਦੇ
ਝਾੜੂ ਵਾਲਿਆਂ ਦੀ, ਬਾਕੀ ਸਾਰੇ ਝਾੜੂ ਵਾਲਿਆਂ ਦੀ, ਬਾਕੀ ਸਾਰੇ ਤਾਲੀਆਂ ਜਿਤਾਵਾਂਗੇ।
ਹੋ ਜਿੱਤਾਂਗੇ ਜਿਤਾਵਾਂਗੇ, ਹੋ ਜਿੱਤਾਂਗੇ ਜਿਤਾਵਾਂਗੇ। ਆ ਗਿਆ ਬਈ ਆ ਗਿਆ, ਹੋ ਛਾ ਗਿਆ ਬਈ ਛਾ ਗਿਆ।
ਪਿਆਰ ਹੈ ਜੀ ਲੋਕਾਂ ਦੇ ਵਿੱਚ। ਪਹਿਲਾਂ ਪੁਰਾਣੇ ਮਿੱਤਰ ਨੇ ਸਾਰੇ, ਪੁਰਾਣੇ ਪ੍ਰੇਮੀ ਨੇ ਸਾਰੇ, ਆਪ ਸਾਡੇ ਬਹੁਤ ਹੀ ਪਰਿਵਾਰਕ ਰਿਲੇਸ਼ਨ ਨੇ ਇਹਨਾਂ ਪਰਿਵਾਰਾਂ ਦੇ ਨਾਲ, ਜਿਹੜੇ ਕਿ ਸਾਨੂੰ ਪਿਛਲੇ ਪੰਦਰਾਂ ਸਾਲਾਂ ਤੋਂ ਸਾਡੇ ਨਾਲ ਵਰਤ ਨੇ, ਤੋਂ ਵਧੀਆ ਤਰੀਕੇ ਨਾਲ ਹੋ ਰਿਹਾ ਰਿਸਪਾਂਸ।
ਲੋਕਾਂ ਦੀ ਵਿਕਾਸ ਦੀ ਗੱਲ ਕਰਦੇ, ਲੋਕੀ ਕਹਿੰਦੇ ਵਿਕਾਸ ਹੋਣਾ ਚਾਹੀਦਾ ਇਲਾਕੇ ਵਧੀਆ ਹੋਇਆ।
ਵਿਕਾਸ ਤੁਸੀਂ ਲੋਕਾਂ ਨੂੰ ਪੁੱਛੋ ਵੀ ਦੋ ਸਾਲਾਂ ਦੇ ਵਿੱਚ ਕਿੰਨਾ ਕੁ ਹੋਇਆ। ਢਾਈ ਸਾਲ ਜਦੋਂ ਦੀ ਸਰਕਾਰ ਆਈ ਆ ਤੇ ਅੱਗੋਂ ਤਾਂ ਹੋਣਾ ਹੀ ਹੋਣਾ ਜੀ, ਉਹਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਹੈ ਸਰ। ਜਿੰਨਾ ਚਿਰ ਸਾਡੀ ਸਰਕਾਰ ਆ ਬਣੂਗੀ, ਅਗਲੇ ਦਸ ਸਾਲ ਵੀ ਆਊਗੀ, ਉਹ ਸਾਰੀ ਵਿਕਾਸ ਦੇ ਮੁੱਦੇ ਤੇ ਸਾਡੀ ਸਰਕਾਰ ਆਈ ਆ। ਵਿਕਾਸ ਦਾ ਮੁੱਦਾ ਸਾਡਾ ਮੇਨ ਆ, ਵਿਕਾਸ ਅਸੀਂ ਕਰਨਾ ਹੀ ਕਰਨਾ ਜੀ, ਉਹ 'ਚ ਕੋਈ ਪੁੱਛਣ ਵਾਲੀ ਦੋ ਰਾਏ ਵਾਲੀ ਗੱਲ ਹੀ ਨਹੀਂ ਹੈ।
ਪੂਰੀ ਸਪੋਰਟ ਹੈ ਹਾਂ, ਤੁਹਾਨੂੰ ਪਾ- ਪਾਰਟੀ ਵੱਲੋਂ ਪੂਰੀ ਸਪੋਰਟ ਹੈ। ਇਸ ਟਾਈਮ ਕਿੱਦਾਂ ਦਾ ਮਾਹੌਲ ਜਾ ਰਿਹਾ?
ਪਾਰਟੀ ਸਾਡੇ ਅੱਜ ਤਰਨਪ੍ਰੀਤ ਸੋਹ ਸਾਹਿਬ ਮਿਨਿਸਟਰ ਸਾਹਿਬ, ਕੈਬਨਿਟ ਮਿਨਿਸਟਰ ਆਏ ਸੀਗੇ, ਜਿਹੜੇ ਸਾਡੇ ਇੰਚਾਰਜ ਵੀ ਨੇ ਇੱਥੇ ਜ਼ਿਲ੍ਹੇ ਦੇ, ਉਹ ਆਏ ਸੀ ਤਾਂ ਵਧੀਆ ਤਰੀਕੇ ਨਾਲ ਵਧੀਆ ਉਹਨਾਂ ਨੇ ਕਿਹਾ ਵੀ ਜੇ ਵਧੀਆ ਖੁੱਲ੍ਹ ਕੇ ਕੰਮ ਕਰੋ, ਜਿਹੜਾ ਵਧੀਆ ਕੰਮ ਕਰੋ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲੋ, ਸਭ ਕੁਛ ਵਧੀਆ ਚੱਲ ਰਿਹਾ।
ਚੋਣ ਪ੍ਰਚਾਰ ਚੱਲ ਰਿਹਾ, ਕਿੱਦਾਂ ਲੋਕੀ ਪਿਆਰ ਕਰ ਰਹੇ ਆ?
ਤੁਸੀਂ ਆਪ ਦੇਖੋ, ਦੇਖ ਕੇ ਤੁਸੀਂ ਨਾਲ ਦੀ ਨਾਲ ਸਗੋਂ ਆਪ ਦੱਸੋ ਵੀ ਕਿਵੇਂ ਚੱਲ ਰਿਹਾ ਕੰਮ।
ਮਨਜੀਤ ਸਿੰਘ ਢਿੱਲੋਂ।
ਬਹੁਤ ਵਧੀਆ ਲੱਗ ਰਿਹਾ, ਬਹੁਤ ਇੰਜੋਏ ਕਰ ਰਹੀਆਂ ਸਾਰੀ ਲੇਡੀਜ਼, ਬਹੁਤ ਮਜ਼ਾ ਆ ਰਿਹਾ। ਵੋਟ ਸਾਰਿਆਂ ਨੇ ਝਾੜੂ ਨੂੰ ਹੀ ਪਾਣੀ ਹੈ। ਸਾਨੂੰ ਪਤਾ ਹੈ ਕਿ ਝਾੜੂ ਵਾਲਾ ਹੀ ਜਿੱਤੇਗਾ।
ਅੱਛਾ, ਕਿੱਦਾਂ ਦਾ ਮਾਹੌਲ ਹੈ? ਢਿੱਲੋਂ ਸਾਹਿਬ ਨੂੰ ਪਿਆਰ ਕਰ ਰਹੇ ਲੋਕੀ?
ਸਭ ਬਹੁਤ ਤੁਹਾਨੂੰ ਆ ਗੈਟ ਟੂਗੇਦਰ ਦਿਖ ਹੀ ਰਿਹਾ ਹੋਣਾ ਹੈ, ਕਿੰਨੀ ਜ਼ਿਆਦਾ ਰੈਲੀ ਹੈ ਉਹਨਾਂ ਦੇ ਨਾਮ ਦੀ ਨਿਕਲ ਰਹੀ ਕਿ ਸਾਰੇ ਬਹੁਤ ਖੁਸ਼ ਹੈ ਰੈਲੀ ਦੇ ਵਿੱਚ ਆ ਕੇ, ਬਹੁਤ ਹੀ ਮਸਤੀ ਨਾਲ ਜਾ ਰਹੇ ਸਾਰੇ, ਬਹੁਤ ਵਧੀਆ ਲੱਗ ਰਿਹਾ ਸਭ ਨੂੰ।
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ।
ਮੈਂ ਕੀ ਕਹਿਣਾ ਚਾਹੋਗੇ? ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਰੇ ਵੋਟ ਪਾਓ ਮਨਜੀਤ ਸਿੰਘ ਢਿੱਲੋਂ ਨੂੰ, ਬਹੁਤ ਜਿੱਤਣਗੇ ਵੀ ਜਿੱਤਣਗੇ।
ਕਿਉਂ ਕਿਉਂ ਜਿੱਤਣਗੇ, ਕੀ ਗੱਲ?
ਬਹੁਤ ਵਧੀਆ ਕੰਮ ਕਰਦੇ ਜੀ, ਬਹੁਤ ਵਧੀਆ ਨੇ, ਬਹੁਤ ਵਧੀਆ ਕੰਮ ਕਰਦੇ ਨੇ। ਇਹਨਾਂ ਨੂੰ ਰਾਤ ਨੂੰ ਦੋ ਵਜੇ, ਢਾਈ ਵਜੇ, ਜਿੰਨੇ ਵਜੇ ਮਰਜ਼ੀ ਉਠਾਓ, ਇੱਕ ਮਿੰਟ ਤੋਂ ਪਹਿਲਾਂ ਹਾਜ਼ਰ ਹੁੰਦੇ ਆ ਜੀ। ਇਹਨਾਂ ਦਾ ਅਸੀਂ ਕੰਮ ਦੇਖਿਆ ਹੋਇਆ, ਅਸੀਂ ਜਿਤਾਵਾਂਗੇ, ਇਹਨਾਂ ਨੂੰ ਹੀ ਜਿਤਾਵਾਂਗੇ।
ਕਿੱਦਾਂ ਦਾ ਮਾਹੌਲ ਹੈ? ਤੁਸੀਂ ਵੀ ਨਾਲ ਜਾ ਰਹੇ ਹੋ ਵੋਟਾਂ ਪਾਉਣ, ਕਿੱਦਾਂ
ਬਹੁਤ ਵਧੀਆ ਮਾਹੌਲ ਹੈ ਸਰ ਜੀ। ਹਾਂਜੀ, ਬਹੁਤ ਵਧੀਆ ਨੇ, ਕਿਉਂਕਿ ਮੈਂ ਤੇ ਖੁਦ ਹੀ ਕਵਾਂਗੀ ਕਿ ਹਮਾਰਾ ਨੇਤਾ ਕੈਸਾ ਹੋ, ਮਨਜੀਤ ਢਿੱਲੋਂ ਜੈਸਾ
ਲੋਕਾਂ ਦੇ ਵਿੱਚ?
ਸਿੰਘ ਢਿੱਲੋਂ ਜੈਸਾ ਹੋ।
ਹੋ।
ਲੋਕੀ ਕਰ ਰਹੇ ਵੀ ਅੱਗੇ ਆ ਰਹੇ ਆ ਲੋਕੀ ਸਾਰੇ।
ਬਿਲਕੁਲ, ਸਾਰੀ ਸਾਰੀ ਦੁਨੀਆ ਖੁੱਲ ਕੇ ਆ ਰਹੇ ਨੇ, ਬਿਲਕੁਲ ਆਪਣਾ ਹਰ ਇੱਕ ਸਪੋਰਟ ਸਾਡੇ ਨਾਲ ਕਰ ਰਹੇ ਨੇ, ਹਰ ਇੱਕ ਜਾਣੇ।
ਹਾਂਜੀ ਹਾਂਜੀ, ਖੁੱਲ ਕੇ ਆ ਰਹੇ ਨੇ,
ਸਾਰੇ ਦੇਖ ਲਓ, ਤੁਹਾਨੂੰ ਇਹ ਇਕੱਠ ਦੱਸ ਹੀ ਰਿਹਾ ਹੋਣਾ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ।
ਸੌ ਪਰਸੈਂਟ ਸਾਡੇ ਵੱਲ
ਗਾ ਕੇ ਦਿਖਾਓ ਥੋੜਾ,
ਹਾਂਜੀ,
ਹੈ।
ਗਾ ਕੇ ਦਿਖਾਓ ਕੁਛ ਜਾਂਦੇ ਹੋਏ। ਹਾਂਜੀ, ਗਾ ਕੇ ਦਿਖਾਓ ਜੀ ਸਾਰੇ।
ਹਮਾਰਾ ਨੇਤਾ ਕੈਸਾ ਹੋ,
ਮਨਜੀਤ ਢਿੱਲੋਂ ਜੈਸਾ ਹੋ, ਮਨਜੀਤ ਢਿੱਲੋਂ ਜੈਸਾ ਹੋ।
ਹਮਾਰਾ ਨੇਤਾ ਕੈਸਾ ਹੋ, ਹੋ ਜਿੱਤਾਂਗੇ ਜਿਤਾਵਾਂਗੇ,
ਵੋਟ ਝਾੜੂ ਨੂੰ ਪਾਵਾਂਗੇ,
ਹੋ ਜਿੱਤਾਂਗੇ ਜਿਤਾਵਾਂਗੇ, ਹੋ ਆ ਗਿਆ ਬਈ ਆ ਗਿਆ,
ਵੋਟ ਝਾੜੂ ਨੂੰ ਪਾਵਾਂਗੇ। ਝਾੜੂ ਵਾਲਾ ਆ ਗਿਆ,
ਛਾ ਗਿਆ ਬਈ ਛਾ ਗਿਆ,
ਝਾੜੂ ਵਾਲਾ ਛਾ ਗਿਆ।
ਹੋ ਝਾੜੂ ਵਾਲੇ ਦੀ, ਬਾਕੀ ਸਾਰੇ ਝਾੜੂ ਵਾਲੇ ਦੀ, ਬਾਕੀ ਹਮਾਰਾ ਨੇਤਾ ਕੈਸਾ ਹੋ?
ਬੱਲੇ ਬੱਲੇ, ਥੱਲੇ ਥੱਲੇ, ਬੱਲੇ ਬੱਲੇ,
ਹਮਾਰਾ ਨੇਤਾ ਕੈਸਾ ਹੋ?
ਮੇਰਾ ਨਾਮ ਕੁਸਮ ਸ਼ਰਮਾ। ਢਾਈ ਸਾਲ ਤੋਂ ਇਹਨਾਂ ਨੂੰ ਕੋਈ ਟਿਕਟ ਨਹੀਂ ਮਿਲੀ, ਕੋਈ ਇਹਨਾਂ ਨੂੰ ਲਾਲਚ ਨਹੀਂ, ਰੱਜੇ ਪੁੱਜੇ ਬੰਦੇ ਹੈ। ਇੱਕ ਸ਼ੌਕ ਹੈ ਬਸ ਕਿ ਆਪਣਾ ਏਰੀਆ ਸਵਾਰਨਾ ਵਾ ਇਹਨਾਂ ਨੇ, ਲੇਕਿਨ ਇਹਨਾਂ ਨੂੰ ਕੋਈ ਚਾਹਤ ਨਹੀਂ ਹੈ। ਇਹਨਾਂ ਨੇ ਬਹੁਤ ਕੰਮ ਕਰਾਏ, ਨਾ ਇਹਨਾਂ ਕੋਲ ਟਿਕਟ ਸੀ, ਨਾ ਇਹਨਾਂ ਨੂੰ ਟਿਕਟ ਦਾ ਕੋਈ ਪਤਾ ਸੀ ਮੈਨੂੰ ਮਿਲਣੀ ਹੈ। ਢਾਈ ਸਾਲ ਤੋਂ ਇਹਨਾਂ ਨੇ ਨਿਖਾਰ ਦਿੱਤਾ ਸਾਰਾ ਏਰੀਆ ਔਰ ਹੁਣ ਅਸੀਂ ਸਾਰੀ ਜਨਤਾ ਢਿੱਲੋਂ ਜੀ ਦੇ ਨਾਲ ਹੈ, ਹਮੇਸ਼ਾ ਰਵਾਂਗੇ ਔਰ ਇਹਨਾਂ ਨੂੰ ਜਿਤਾ ਕੇ ਰਹਿਣਾ ਹੈ। ਔਰ ਜਿੱਤੇ ਹੋਏ ਹੈ। ਇਹ ਸਿਰਫ ਸਾਨੂੰ ਮਤਲਬ ਜਿਵੇਂ ਕਹਿ ਦਿੰਦੇ ਆ ਨਾ ਬਈ ਮੁੰਡਾ ਹੋਣਾ ਕਿ ਕੁੜੀ, ਬਸ ਉਹੀ ਸਾਨੂੰ ਹਲੇ ਭਰਮ ਹੈ, ਲੇਕਿਨ ਸਾਡਾ ਪੱਕਾ ਵਾ ਕਿ ਸਾਡਾ ਮੁੰਡਾ ਹੀ ਹੈ, ਸਾਡਾ ਮੁੰਡਾ ਮਨਜੀਤ ਸਿੰਘ ਢਿੱਲੋਂ।
ਵਾਰਡ ਨੰਬਰ ਛਿਆਸੀ ਦੇ ਵਿੱਚ ਜਿਹੜਾ ਨਾ ਸੌ ਪਰਸੈਂਟ ਜਿਹੜਾ ਮਾਹੌਲ ਆ, ਉਹ ਢਿੱਲੋਂ ਸਾਹਿਬ ਦੇ ਹੱਕ 'ਚ ਆ ਤੇ ਢਿੱਲੋਂ ਸਾਹਿਬ ਦੋ ਸਾਲ ਤੋਂ ਮਿਹਨਤ ਕਰ ਰਹੇ ਆ ਔਰ ਘਰ ਘਰ ਜਾ ਰਹੇ ਆ। ਹੁਣ ਵੀ ਇਹਨਾਂ ਨੇ ਘਰ ਘਰ ਜਾ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਔਰ ਲੁਧਿਆਣੇ ਦੇ ਵਿੱਚ ਇਹ ਪਹਿਲੀ ਸੀਟ ਹੋਊਗੀ ਜਿਹੜੀ ਭਾਰੀ ਬਹੁਮਤ ਨਾਲ ਜਿੱਤੂਗੀ।
ਕਿਹੜਾ ਇਲਾਕਾ ਪੈ ਰਿਹਾ ਕਿਹੜਾ?
ਇਹ ਮਾਸਟਰ ਕਲੋਨੀ ਪੈਂਦਾ, ਗਲੀ number new Shivpuri master colony, ਗਲੀ ਨੰਬਰ ਬਾਰਾਂ, ਗਲੀ ਨੰਬਰ ਦਸ, ਗਲੀ ਨੰਬਰ ਸਾਢੇ ਅੱਠ ਤੋਂ ਹੁਣ ਅਸੀਂ ਨੌਂ ਦੇ ਵਿੱਚ ਹੁੰਦੇ ਹੋਏ ਅਸੀਂ ਵਾਪਸ ਤੇਤੀ ਫੁੱਟਾ ਤੇਤੀ ਫੁੱਟਾ ਰੋਡ ਤੇ ਕਾਲੀ ਸੜਕ ਤੋਂ ਹੁੰਦੇ ਹੋਏ ਵਾਪਸ ਡੋਰ ਟੂ ਡੋਰ ਕਰਕੇ ਅਸੀਂ ਅੱਠ ਵਜੇ ਸਮਾਪਤੀ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਹੈਂ?
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਕਰਾਂਗੇ ਵੀ ਜੇਕਰ ਇਮਾਨਦਾਰ ਤੇ ਮਿਹਨਤੀ ਵਿਅਕਤੀ ਆ, ਜਿਹੜਾ ਸਾਫ਼ ਛਵੀ ਵਾਲਾ, ਉਹਨੂੰ ਵੋਟ ਪਾਓ। ਲੋਕਾਂ ਨੇ ਮਨ ਬਣਾ ਚੁੱਕੇ ਆ ਵੋਟ ਪਾਉਣ ਲਈ ਮਨਜੀਤ ਸਿੰਘ ਢਿੱਲੋਂ ਨੂੰ ਤੇ ਆਉਣ ਵਾਲੇ ਸਮੇਂ 'ਚ ਇੱਕੀ ਤਰੀਕ ਨੂੰ ਸਾਨੂੰ ਉਮੀਦ ਆ ਵੀ ਸੌ ਪਰਸੈਂਟ ਸਾਡੀ ਜਿਹੜੀ ਵੋਟਾਂ ਵਾ, ਉਹ ਮਨਜੀਤ ਸਿੰਘ ਢਿੱਲੋਂ ਨੂੰ ਪੈਣਗੀਆਂ।
ਕਿੱਦਾਂ ਦਾ ਲੱਗ ਰਿਹਾ ਜੀ ਅੱਜ?
ਆਪਾਂ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਫਸਟ ਕਲਾਸ ਲੱਗ ਰਿਹਾ ਵੀ ਮਨਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਕਰਨ।
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ ਹਮੇ।
ਆਏ ਕਿੱਦਾਂ, ਕੀ ਕਹਿਣਾ ਚਾਹੋਗੇ, ਕੀ ਅਪੀਲ?
ਅਸੀਂ ਤਾਂ ਕਹਿੰਦੇ ਸਾਡਾ ਭਰਾ ਜਿੱਤੇ, ਸਾਨੂੰ ਤਾਂ ਇਹ 'ਚ ਹੀ ਫਾਇਦਾ ਹੈ।
ਇਲਾਕੇ ਦੇ ਕੰਮ ਵਧੀਆ ਕਰਾਏ ਇਹਨਾਂ ਨੇ ਤੁਹਾਡੇ ਨਾਲ?
ਵਧੀਆ ਹੀ ਕਰਾ ਰਹੇ ਜੀ। ਲਾਈਟ ਮੇਰੇ ਘਰ ਭੇਜਤੀ ਆ, ਹੁਣ ਮਿਸਤਰੀ ਭੇਜਣਗੇ, ਬੁਲਾ ਲਗਵਾ ਦੇਣਗੇ। ਹੋਰ ਕੀ ਦੱਸੋ, ਕੰਮ ਕਰਨ ਜਿੱਤਣ ਤੋਂ ਪਹਿਲਾਂ ਹੀ ਲਾਈਟ ਭੇਜਤੀ।